ਸਰਪੰਚ ਜਗਦੇਵ ਸਿੰਘ ਪਾਰਟੀ ਸ਼ਾਮਲ ਹੋਏ ਨੇ ਜੀ।
ਮੈਂ ਧੰਨਵਾਦ ਕਰਦਾ ਸਰਦਾਰ ਜਗਦੇਵ ਸਿੰਘ ਜੀ ਰਾਮਗੜ੍ਹ ਤੋਂ, ਧੰਨਵਾਦ ਕਰਦਾ ਮਾਂਗੜ ਜੀ ਦਾ, ਕਮਲ ਮਾਂਗੜ ਜੀ ਦਾ, ਜਿਨ੍ਹਾਂ ਨੇ ਜਗਦੇਵ ਜੀ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਕੰਮਾਂ ਨੂੰ ਦੇਖਦੇ ਹੋਏ, ਔਰ ਮੇਰੇ ਭਰਾ ਨੇ ਪਹਿਲਾਂ ਵੀ ਜਦੋਂ ਸਰਕਾਰ ਬਣੀ, ਭਰਾ ਸਾਡਾ ਸਰਪੰਚ ਸੀ, ਉਦੋਂ ਵੀ ਇਹਨਾਂ ਦੇ ਨਾਲ ਪੂਰਾ ਪਿਆਰ ਸੀ। ਸੋ ਅੱਜ ਇਹ ਕਾਂਗਰਸ ਨੂੰ ਛੱਡ ਕੇ ਆਮ ਆਦਮੀ ਪਾਰਟੀ ਸ਼ਾਮਲ ਹੋਏ ਆ, ਇਹਨਾਂ ਦਾ ਧੰਨਵਾਦ ਕਰਦਾ, welcome ਕਰਦਾ। ਪੂਰੀ ਟੀਮ ਦੇ ਸਾਹਮਣੇ ਇਹਨਾਂ ਨੂੰ ਮੈਂ ਮੁਬਾਰਕਬਾਦ ਦਿੰਦਾ ਕਿ ਤੁਸੀਂ ਵਧੀਆ ਇੱਕ ਇਮਾਨਦਾਰ ਪਾਰਟੀ 'ਚ ਆ ਗਏ ਹੋ। ਜਿਹੜੇ ਵੀ ਕੰਮ ਤੁਸੀਂ ਕਹੋਗੇ ਪਹਿਲ ਦੇ ਆਧਾਰ 'ਤੇ ਹੋਣਗੇ। ਤੁਹਾਡੇ ਪਿੰਡ 'ਚ ਨਹੀਂ, ਹਲਕੇ ਦੇ ਵਿੱਚ ਤੁਹਾਡਾ ਬਣਦਾ ਮਾਣ ਸਤਿਕਾਰ ਜਿਹੜਾ ਮੈਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਤੋਂ ਕਰਾਵਾਂਗਾ। ਤੁਸੀਂ ਇਮਾਨਦਾਰੀ ਨਾਲ ਪਹਿਲਾਂ ਸੇਵਾ ਕੀਤੀ, ਇਮਾਨਦਾਰੀ ਨਾਲ ਸੇਵਾ ਕਰੋ। ਜਿਹੜੇ ਕੰਮ ਪਿੰਡ ਦੇ ਕਹਿਣਗੇ ਪਹਿਲ ਦੇ ਆਧਾਰ 'ਤੇ ਹੋਣਗੇ।
ਜੀ ਹਾਂਜੀ ਸਰਪੰਚ ਸਾਹਿਬ, ਅੱਜ ਪਾਰਟੀ ਛੱਡ ਕੇ ਇੱਧਰ ਆਏ ਹੋ ਜੀ ਤੁਸੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਆਪਣੇ ਪੂਰੀ ਟੀਮ ਦਾ, ਸਮੁੱਚੀ ਦਾ ਧੰਨਵਾਦ ਕਰਦਾ ਔਰ ਸਾਡੇ ਮੰਤਰੀ ਸਾਹਿਬ, ਮੰਤਰੀ ਸਾਹਿਬ ਹੀ ਨਹੀਂ ਕਹਿ ਹੁੰਦਾ ਜੀ, ਇਹ ਤਾਂ ਆਮ ਇਹਨਾਂ ਦਾ ਪਿਆਰ ਖਿੱਚ ਕੇ ਲੈ ਕੇ ਆਇਆ ਸਾਨੂੰ। ਪਰਿਵਾਰਾਂ ਦੇ ਤੌਰ ਤੇ ਮਿਲਦੇ ਆ ਇਹ, ਕੋਈ ਜਾਣੀ ਮੰਤਰੀ ਵਾਲੀ ਗੱਲ ਹੀ ਨਾ ਕਦੇ ਉੱਚਾ ਸ਼ਬਦ ਬੋਲਦੇ, ਮੈਂ ਰੋਜ਼ ਸੁਣਦਾ ਰਹਿਣਾ ਜਦੋਂ ਜਦ ਤੋਂ ਸੇਵਾ 'ਚ ਆਏ ਨੇ। ਸਾਨੂੰ ਇਹਨਾਂ ਦਾ ਪਿਆਰ ਖਿੱਚ ਕੇ ਲੈ ਕੇ ਆਇਆ ਜੀ। ਇਹਨਾਂ ਦੇ ਕੰਮਾਂ ਨੂੰ ਪਰਮਾਤਮਾ ਦਾ ਕਹਿਣਾ ਹੋਰ ਵੀ ਚੜ੍ਹਦੀ ਕਲਾ ਰੱਖੇ। ਮੈਂ ਦਿਨ ਪਰ ਰਾਤ ਮਿਹਨਤ ਕਰਕੇ ਜੋ ਵੀ ਹੈ ਏਰੀਆ ਸਾਰਾ ਆਪਣਾ ਸਾਹਨੇਵਾਲ ਹਲਕਾ, ਜਿੱਥੇ ਮੇਰੀ ਡਿਊਟੀ ਲਾਉਣਗੇ ਮੈਂ ਹਾਜ਼ਰ ਹਾਂ ਜੀ।
ਵਾਹਿਗੁਰੂ। ਜਿਹੜੀ ਹੁਣ ਇਲੈਕਸ਼ਨ ਹੋਣੀ ਆ ਜੀ, ਕੀ ਅਸਰ ਰਹੂਗਾ ਪਿੰਡ ਦੇ ਵਿੱਚ, ਕਿਸ ਤਰ੍ਹਾਂ ਦੀ ਲੀਡ ਹੋਊਗੀ ਜੀ?
ਮੈਂ ਕਹਿੰਦਾ ਜੀ ਅੱਗੇ ਨਾਲੋਂ ਵੱਧ ਚੜ੍ਹ ਕੇ ਹੋਏ, ਹੁਣ ਤਾਂ ਇਹੀ ਆ ਵੀ 100% ਹੀ ਹੋਣੀ ਆ ਜੀ, ਕਿਉਂਕਿ ਅਸੀਂ ਹੁਣ ਤੱਕ ਨਿਸ਼ਕਾਮ ਸੇਵਾ ਕੀਤੀ ਆ, ਕਿਸੇ ਨੂੰ ਕੋਈ ਬੁਰਾ ਭਲਾ ਨਾ ਅਸੀਂ, ਨਾ ਮੰਤਰੀ ਸਾਹਿਬ ਦੀ ਕੋਈ ਸ਼ਿਕਾਇਤ ਆ, ਨਾ ਕਦੇ ਮੰਤਰੀ ਵਾਲੀ ਨਾ ਕੋਈ ਬੜਕਾ, ਪਰ ਨਿਮਰਤਾ ਨਾ ਕਿਸੇ ਪਰਚਾ, ਨਾ ਕੋਈ ਕਿਸੇ ਕਦੇ ਸੁਣੀ ਨਹੀਂ ਖਬਰ। ਸਾਰੇ ਆਪਾਂ ਹਲਕਾ ਸਾਰੇ ਕੀ ਪੰਜਾਬ ਜਾਣਦੇ ਆ ਜੀ। ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਰੱਖੇ ਜੀ, ਸਾਡੇ ਤੇ ਮਿਹਰ ਭਰੇ ਹੱਥ ਰੱਖੇ ਇਦਾਂ ਹੀ। ਬਸ ਅਸੀਂ ਸੇਵਾ ਪੂਰੀ ਤਨਦੇਹੀ ਨਾਲ ਨਿਭਾਵਾਂਗੇ ਜੀ।
ਮੈਂ ਕਿਹਾ ਜਿਹੜੀ ਭੋਲਾਪੁਰ ਦੀ ਮੀਟਿੰਗ ਹੋਈ ਆ ਜੀ, ਬਹੁਤ ਵਧੀਆ ਹੋਈ ਆ ਤੇ ਮੇਰੇ ਭਰਾ ਨਾਲ ਕਮਲ ਮਾਂਗੜ ਜੀ ਤੇ ਕੱਕੜ ਜੀ, ਬਹੁਤ ਵਧੀਆ ਭੋਲਾਪੁਰ ਦੇ ਵਿੱਚ ਰਿਸਪੌਂਸ ਮਿਲਿਆ ਜੀ। ਜੱਸਾ ਗੁਰੂ ਸਰਪੰਚ ਸਾਹਿਬ ਨੇ ਬਹੁਤ ਵਧੀਆ ਮੀਟਿੰਗ ਕਰਵਾਈ ਆ ਤੇ ਡੋਰ ਟੂ ਡੋਰ ਵੀ ਕੀਤਾ। ਬਾਕੀ ਫਰੈਂਡਸ ਕਲੋਨੀ ਦੇ ਵਿੱਚ ਵੀ ਅੱਜ ਬਹੁਤ ਵਧੀਆ ਮੀਟਿੰਗ ਹੋਈ ਆ ਤੇ ਮੈਂ ਧੰਨਵਾਦ ਕਰਦਾ ਜੀ ਕਿ ਨਵੇਂ ਸਰਪੰਚ ਸਾਹਿਬ ਅੱਜ ਸ਼ਾਮਲ ਹੋਏ ਨੇ, ਮੈਂ ਉਹਨਾਂ ਦਾ ਸ਼ਾਮਲ ਹੋਣ ਤੇ ਬਹੁਤ ਧੰਨਵਾਦ ਕਰਦਾ ਤੇ ਖਾਸ ਤੌਰ ਤੇ ਕੈਪਟਨ ਹਰਦੀਪ ਸਿੰਘ ਮੁੰਡੀਆਂ ਜੀ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਉਹਨਾਂ ਨੂੰ ਜੁਆਇਨ ਕਰਾਇਆ। ਤੇ ਮੇਰੀ ਬੇਨਤੀ ਇਹ ਹੈ ਜੀ, ਬਲਾਕ ਸੰਮਤੀ ਦੇ ਵਿੱਚੋਂ ਕੀ ਕਹਿੰਦੇ ਆ, ਮੈਂ ਮੇਰੀ ਧਰਮ ਪਤਨੀ ਹਰਪ੍ਰੀਤ ਕੌਰ ਗਰੇਵਾਲ ਜੀ ਖੜੇ ਨੇ ਤੇ ਕਰਮਜੀਤ ਸਿੰਘ ਖਾਸੀ ਜ਼ਿਲ੍ਹਾ ਪ੍ਰੀਸ਼ਦ ਚੋਣ ਲੜ ਰਹੇ ਨੇ। ਅਸੀਂ ਦੋਨੇ ਜਣੇ ਝਾੜੂ ਚੋਣ ਜਾਣ ਤੇ ਲੜ ਰਹੇ ਹਾਂ। ਸਾਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਓ ਤੇ ਕਾਮਯਾਬ ਬਣਾਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ।
ਆਮ ਪਾਰਟੀ ਦੇ ਕੰਮਕਾਰ ਨੂੰ ਵੇਖ ਕੇ ਸਾਰੀ ਫਰੈਂਡਸ ਕਲੋਨੀ ਦੇ ਟੋਟਲ ਵੋਟ ਜਿਹੜੀ ਆ ਆਮ ਪਾਰਟੀ ਨੂੰ ਪਏਗੀ। ਸਾਰੇ ਸਾਡੀ ਸੁਸਾਇਟੀ ਸਾਰੀ ਇਕੱਠੀ ਹੈ ਔਰ ਵੱਧ ਤੋਂ ਵੱਧ ਹਮਾਇਤ ਆਪ ਪਾਰਟੀ ਦੀ, ਵੱਧ ਤੋਂ ਵੱਧ ਵੋਟ ਆਮ ਪਾਰਟੀ ਨੂੰ ਪਏਗੀ। ਔਰ ਹਰਦੀਪ ਜੀ ਮੁੰਡੀਆਂ ਜੀ ਦਾ welcome ਔਰ ਇਹਨਾਂ ਦੇ ਸਿਰ ਮੱਥੇ ਤੇ ਇਹਨਾਂ ਦੀ ਹਰ ਵੋਟ, ਹਰ ਮਦਦ ਜੋ ਵੀ ਆ, ਅਸੀਂ ਆਪਣੇ ਦਿਲੋਂ ਦਿਮਾਗ ਤੋਂ ਸਭ ਪਾਸਿਓਂ ਕਰਾਂਗੇ।
ਮਾਣ ਸਨਮਾਨ ਮਿਲੂਗਾ ਪਾਰਟੀ ਵੱਲੋਂ ਔਰ ਪਾਰਟੀ ਦੀ ਚੜ੍ਹਦੀ ਕਲਾ ਲਈ ਇਹ ਕੰਮ ਕਰਨਗੇ।